ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਮੈਂ ਭਾਈ ਬਰਿੰਦਰ ਸਿੰਘ ਮਸੀਤੀ, ਜੋ ਸਟੇਟ ਅਵਾਰਡੀ ਨੇਤਰਦਾਨ ਐਸੋਸੀਏਸ਼ਨ ਹੁਸ਼ਿਆਰਪੁਰ ਦੇ ਨਾਲ ਸੰਬੰਧਿਤ ਹਾਂ। ਅਸੀਂ ਪਿਛਲੇ ਕੋਈ ਚੌਵੀ ਕੁ ਸਾਲ ਤੋਂ ਲੋਕਾਂ ਨੂੰ ਅੱਖਾਂ ਦਾਨ, ਸਰੀਰ ਦਾਨ, ਅੰਗ ਦਾਨ ਕਰਨ ਦੇ ਸੰਬੰਧ ਦੇ ਵਿੱਚ ਇਹ ਪ੍ਰਚਾਰ ਕਰਦੇ ਆ ਰਹੇ ਹਾਂ। ਮੈਂ ਸਾਈਕਲ ਦੇ ਉੱਤੇ ਹਰ ਰੋਜ਼ ਤੀਹ ਕਿਲੋਮੀਟਰ ਦਾ ਸਫ਼ਰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਔਰ ਜਿੱਥੇ ਵੀ ਸਾਨੂੰ ਕੋਈ ਚੰਗੀ ਜਗ੍ਹਾ ਮਿਲਦੀ ਆ, ਉੱਥੇ ਅਸੀਂ ਇਹ ਪ੍ਰਚਾਰ ਕਰਦੇ ਹਾਂ, ਕਿਉਂਕਿ ਸਾਡਾ ਮਰਨਾ ਸੱਚ ਹੈ, ਜੀਣਾ ਝੂਠ ਹੈ ਇਸੇ ਹੀ ਸੰਸਾਰ ਦੇ ਉੱਤੇ ਹਰ ਇਨਸਾਨ ਦਾ। ਔਰ ਸਾਨੂੰ ਮਰਨ ਤੋਂ ਬਾਅਦ ਆਪਣੀਆਂ ਅੱਖਾਂ ਜ਼ਰੂਰ ਦਾਨ ਕਰਨੀਆਂ ਚਾਹੀਦੀਆਂ। ਡਾਕਟਰਾਂ ਦੇ ਮੁਤਾਬਕ ਇਹ ਅੱਖਾਂ ਚਾਰ ਔਰ ਛੇ ਘੰਟੇ ਦੇ ਵਿੱਚ ਇਹ ਦਾਨ ਕੀਤੀਆਂ ਜਾ ਸਕਦੀਆਂ। ਪੰਜਾਬ ਦੇ ਮੈਡੀਕਲ ਕਾਲਜ ਨੇ, ਉਹਨਾਂ ਨੂੰ ਇਹ ਅੱਖਾਂ ਦਾਨ ਕੀਤੀਆਂ ਜਾਣ, ਜਿੱਥੇ ਪੰਜਾਬ ਸਰਕਾਰ ਵੱਲੋਂ ਇਹ ਅੱਖਾਂ ਨੂੰ ਨੇਤਰਹੀਣਾਂ ਤੱਕ ਪਹੁੰਚਾਇਆ ਜਾ ਰਿਹਾ ਔਰ ਇਹ ਮੁਫਤ ਦੇ ਵਿੱਚ ਅੱਖਾਂ ਦੀ ਰੋਸ਼ਨੀ ਸਰਕਾਰ ਵੱਲੋਂ ਵੀ ਦਿੱਤੀ ਜਾ ਰਹੀ ਹੈ। ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਮੈਡੀਕਲ ਨੇ ਅੰਮ੍ਰਿਤਸਰ, ਪਟਿਆਲੇ ਤੇ ਫਰੀਦਕੋਟ ਤੇ ਪੀਜੀਆਈ ਚੰਡੀਗੜ੍ਹ ਦੇ ਵਿੱਚ ਵੀ ਇਹ ਅੰਗਦਾਨ ਤੇ ਅੱਖਾਂ ਦਾਨ ਦਾ ਕੰਮ ਚੱਲ ਰਿਹਾ ਹੈ ਕਰ ਰਹੇ ਹਾਂ ਜੀ, ਜਿੱਥੇ ਜਿਉਂਦੇ ਜੀ ਅਸੀਂ ਖੂਨ ਵੀ ਦਾਨ ਕਰ ਸਕਦੇ ਹਾਂ ਜੀ। ਔਰ ਖੂਨ ਜਿਹੜਾ ਆ, ਚਾਰ ਦਫਾ ਇੱਕ ਸਾਲ ਦੇ ਵਿੱਚ ਦਾਨ ਕੀਤਾ ਜਾ ਸਕਦਾ। ਸਾਡੇ ਐਕਸੀਡੈਂਟ ਕੇਸਾਂ ਦੇ ਵਿੱਚ ਵੀ ਇਹ ਖੂਨ ਦੀ ਲੋੜ ਪੈਂਦੀ ਆ। ਔਰ ਮੈਂ ਸੰਗਤ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਾਂਗਾ ਕਿ ਕੋਈ ਵੀ ਨੇਤਰਹੀਣ ਵਿਅਕਤੀ ਹੋਵੇ, ਉਹ ਸਾਡੀ ਨੇਤਰਦਾਨ ਸੰਸਥਾ ਦੇ ਨਾਲ ਸੰਪਰਕ ਕਰੇ, ਉਹਨਾਂ ਦੀ ਜਿਹੜੀ ਅੱਖ ਹੈ ਮੁਫਤ ਦੇ ਵਿੱਚ ਉਹ ਪਵਾਈ ਜਾਏਗੀ ਜੀ।
ਬਹੁਤ ਹੀ ਅੱਛੇ ਜੌਬ ਕਰ ਰਹੇ ਹੋ। ਸਭ ਜਨਤਾ ਜੋ ਹੈ ਆਲੇ ਦੁਆਲੇ ਇਲਾਕੇ ਦੀ ਤੁਹਾਡੇ ਤੋਂ ਬਹੁਤ ਖੁਸ਼ ਹੈ। ਅ- ਅਸੀਂ ਵੀ Anti Corruption Foundation of World ਵੱਲੋਂ ਅ, ਤੁਹਾਨੂੰ ਪੂਰਾ ਸਹਿਯੋਗ ਦਿਆਂਗੇ। ਜਦੋਂ ਵੀ ਸਾਡੀ ਜ਼ਰੂਰਤ ਹੋਵੇ, ਸਾਨੂੰ ਜ਼ਰੂਰ ਮਿਲਣਾ। ਬਾਕੀ ਜੇ ਜੋ ਜੋ ਕੋਈ ਬੰਦਾ ਸਾਡਾ ਏਰੀਏ ਦਾ, ਕਿਸੇ ਨੂੰ ਅੱਖ ਦੀ ਜ਼ਰੂਰਤ ਹੋਵੇ ਤਾਂ ਉਹ ਮਸੀਤੀ ਸਾਹਿਬ ਨਾਲ ਕੰਟੈਕਟ ਕਰ ਸਕਦੇ ਹਨ। ਉਹਨਾਂ ਨੂੰ ਫ੍ਰੀ ਅੱਖ ਜਿਹੜੀ ਹੈ ਲਵਾਈ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।